ਲੈ ਮਿੱਤਰੋ, ਜਿਨ੍ਹਾਂ ਦੇ ਹੱਡੀਆਂ ਦੇ ਵਿੱਚ ਦਰਦ ਰਹਿੰਦਾ ਨਾ, ਉਹਨਾਂ ਵਾਸਤੇ ਇੱਕ ਇਲਾਜ ਲੈ ਕੇ ਆਏ ਆ ਬਹੁਤ ਵਧੀਆ, ਤੇ ਡਾਕਟਰ ਸਾਹਿਬ ਦੱਸਣਗੇ ਤੇ ਕਿੰਨਾ ਘੈਂਟ ਇਲਾਜ ਹੈ। ਸਾਰੀ ਚੀਜ਼ਾਂ ਤੁਹਾਨੂੰ ਐਸੇ ਤੁਸੀਂ ਘਰੇ ਬੈਠੇ ਬਣਾ ਸਕਦੇ ਹੋ ਚੀਜ਼ਾਂ। ਡਾਕਟਰ ਸਾਹਿਬ, ਦੱਸਿਓ ਜੀ ਕਿਰਾਂ।
ਦੇਖੋ, ਆਪਾਂ ਗੱਲ ਕਰਦੇ ਹਾਂ ਵਿਟਾਮਿਨ ਡੀ। ਵਿਟਾਮਿਨ ਡੀ ਇੱਕ ਉਹ ਚੀਜ਼ ਹੈ ਜਿਹੜੀ ਆਪਣੀ ਹੱਡੀਆਂ ਦੀ ਹੈਲਥ ਲਈ ਬਹੁਤ ਵਧੀਆ ਚੀਜ਼ ਹੈ, ਠੀਕ ਹੈ ਨਾ? ਆਪਾਂ ਘਰੇਲੂ ਵਿਟਾਮਿਨ ਡੀ ਦੀ ਗੱਲ ਕਰਾਂਗੇ, ਜਿਹੜਾ ਆਪਣੀ ਰਸੋਈ ਦੇ ਵਿੱਚੋਂ ਆਪਾਂ ਨੂੰ ਮਿਲ ਸਕਦਾ। ਕੁਦਰਤੀ ਵਿਟਾਮਿਨ ਡੀ ਦੀ ਗੱਲ ਕਰਾਂਗੇ, ਕਿਉਂਕਿ ਜਿਹੜਾ ਆਪਣੇ ਕੋਲੇ ਆਉਂਦਾ ਉਹ ਸਿੰਥੈਟਿਕ ਫਾਰਮ ਚ ਆਉਂਦਾ, ਚਾਹੇ ਦੀ ਆਪਾਂ ਨੈਨੋ ਸ਼ਾਟ ਲਗਾ ਲਈਏ, ਚਾਹੇ ਦੀ ਆਪਾਂ ਪਾਊਡਰ ਲਗਾ ਲਈਏ, ਚਾਹੇ ਦੀ ਆਪਾਂ ਸੌਫਟ ਜੈਲ ਕੈਪਸੂਲ ਲਗਾ ਲਈਏ। ਪਰ ਅੱਜ ਤੁਹਾਨੂੰ ਇਸ ਤਰ੍ਹਾਂ ਦਾ ਵਿਟਾਮਿਨ ਡੀ ਦਊਂਗਾ ਮੈਂ ਜਿਹੜਾ ਕਿ ਕੁਦਰਤੀ ਵੀ ਹੈ, ਉਹਦੇ ਨਾਲੋਂ 10 ਗੁਣਾ ਜ਼ਿਆਦਾ ਇਫੈਕਟਿਵ ਵੀ ਹੈ। ਉਹ ਆਪਾਂ ਵਿਟਾਮਿਨ ਡੀ ਦੀ ਗੱਲ ਕਰਾਂਗੇ ਅੱਜ, ਠੀਕ ਹੈ ਨਾ? ਇਹਦੇ ਵਿੱਚ ਕੀ ਕਰਨਾ, ਬੜਾ ਸਿੰਪਲ ਹੈ। ਕਸ਼ਮੀਰੀ ਕਿੱਕਰ ਜਿਹੜਾ ਸ਼ਹਿਦ ਹੈ, ਆਪਾਂ ਨੇ 8 ਚਮਚੇ ਲੈਣੇ ਨੇ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਨੇ ਲੈਣਾ ਇੱਕ ਚਮਚਾ ਲੈਣਾ ਤਿਲਾਂ ਦਾ ਤੇਲ ਲੈਣਾ।
ਤਿਲਾਂ ਦਾ ਤੇਲ।
ਹਾਂ, ਕਸ਼ਮੀਰੀ ਕਿੱਕਰ ਦੇ 8 ਚਮਚੇ।
ਠੀਕ ਹੈ।
ਤੇ ਇੱਕ ਚਮਚਾ ਆਪਾਂ ਨੇ ਲੈ ਲੈਣਾ ਦੇਸੀ ਘੀ।
ਦੇਸੀ।
ਕੋਸ਼ਿਸ਼ ਕਰੋ ਕਿ ਦੇਸੀ ਗਾਂ ਦਾ ਦੇਸੀ ਘੀ ਹੋਵੇ। ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਮਿਕਸ ਕਰਨ ਤੋਂ ਬਾਅਦ ਇਹਨੂੰ ਤੁਸੀਂ ਰੱਖ ਲੈਣਾ, ਇੱਕ ਚਮਚਾ ਸਵੇਰੇ ਦੁੱਧ ਦੇ ਨਾਲ, ਇੱਕ ਚਮਚਾ ਸ਼ਾਮ ਨੂੰ। ਦੁੱਧ ਦੇਸੀ ਗਾਂ ਦਾ ਹੋਵੇ ਜਾਂ ਬੱਕਰੀ ਦਾ ਦੁੱਧ ਹੋਵੇ, ਠੀਕ ਹੈ ਨਾ? ਇਹ ਵਿਟਾਮਿਨ ਡੀ ਤੁਹਾਡਾ, ਮਤਲਬ ਕਿ ਤੁਸੀਂ ਇਹ ਲਗਾਓ ਕਿ ਹਫਤੇ ਦੇ ਵਿੱਚ ਵਿੱਚ ਤੁਹਾਡਾ ਵਿਟਾਮਿਨ ਡੀ ਬਿਲਕੁਲ ਨਾਰਮਲ ਕਰ ਦੋ, ਕਿਉਂਕਿ ਵਿਟਾਮਿਨ ਡੀ ਸਰੀਰ 'ਚ ਹੋਊਗਾ ਤਾਂ ਹੀ ਕੈਲਸ਼ੀਅਮ ਬਣੂਗਾ। ਸਾਰੀਆਂ ਜਿੰਨੀਆਂ ਹੱਡੀਆਂ ਦੀਆਂ ਪ੍ਰੋਬਲਮ ਹੁੰਦੀਆਂ ਨੇ, ਉਹ ਵਿਟਾਮਿਨ ਡੀ ਤੇ ਕੈਲਸ਼ੀਅਮ ਦੇ ਨਾਲ ਰਿਲੇਟਡ ਹੁੰਦੀਆਂ ਨੇ। ਇਹ ਸਾਡੇ ਕੋਲ ਬਣਿਆ ਹੋਇਆ ਵੀ ਹੁੰਦਾ ਹੈ, ਨਹੀਂ ਤੁਸੀਂ ਆਪਣਾ ਵੀ ਬਣਾ ਸਕਦੇ ਹੋ, ਮੈਂ ਦੱਸ ਹੀ ਦਿੱਤਾ ਤੁਹਾਨੂੰ।
ਤੇ ਆਪਣਾ ਐਡਰੈਸ ਕੀ ਹੈ ਜੀ?
ਆਪਣਾ ਐਡਰੈਸ ਹੈ ਨਾਭਾ ਰੋਡ, ਈਦਗਾਹ ਕਲੋਨੀ, ਮਲੇਰਕੋਟਲਾ, ਅਮਾਇਆ ਨੈਚੁਰਲ ਕਿਉਰ ਸੈਂਟਰ।
ਤੁਹਾਡੇ ਲਈ ਵੀ ਆ ਸਕਦੇ ਹੋ ਜੀ?
ਜੀ, ਬਿਲਕੁਲ ਬਿਲਕੁਲ।
ਠੀਕ ਹੈ। ਜਿਹਨਾਂ ਵੀਰਾਂ ਨੂੰ ਇਹ ਵੀ ਸਮਾਨ ਨਹੀਂ ਮਿਲਦਾ ਨਾ ਕੋਈ ਆਯੁਰਵੈਦਿਕ, ਤਾਂ ਇਹਨਾਂ ਲਈ ਸਾਰੇ ਮਿਲਦੇ ਨੇ ਬਾਈ?
ਸਾਰਾ ਕੁਝ ਮਿਲ ਜਾਂਦਾ। ਕਸ਼ਮੀਰੀ ਕਿੱਕਰ ਦਾ ਸ਼ਾਇਦ ਥੋੜਾ ਜਿਹਾ ਸਪੈਸੀਫਿਕ ਹੈ, ਇਹ NRI patient ਹੀ ਸਾਡੇ ਕੋਲ ਲੈ ਕੇ ਜਾਂਦੇ ਨੇ, ਬਾਕੀ ਤਾਂ ਮਿਲ ਜਾਂਦਾ ਸਾਰਾ ਕੁਝ।
ਸਾਰਾ ਕੁਝ ਮਿਲ
ਤੁਸੀਂ ਮੰਗਵਾ ਸਕਦੇ ਹੋ, ਸ਼ਹਿਦ ਵੀ ਇਕੱਲਾ ਮੰਗਵਾਉਣਾ ਹੋਵੇ, ਸ਼ਹਿਦ ਵੀ ਮੰਗਵਾ ਸਕਦੇ ਹੋ।
ਮੰਗਵਾ ਸਕਦੇ ਹੋ। ਜੋ ਵੀ ਚੀਜ਼ ਤੁਹਾਨੂੰ ਚਾਹੀਦੀ ਹੈ ਆਯੁਰਵੈਦਿਕ, ਇਹਨਾਂ ਤੋਂ ਮੰਗਵਾ ਸਕਦੇ ਹੋ ਵੀ। ਫੋਨ ਨੰਬਰ ਸਕਰੀਨ ਤੇ ਦਿੱਤਾ ਹੈ, ਬਾਕੀ ਐਡਰੈਸ ਤੁਹਾਨੂੰ ਸਾਰਾ ਦੱਸਤਾ ਜੀ।